ਲੈ ਵੀ ਦੋਸਤੋ, ਕਹਾਣੀ ਘਰ ਘਰ ਦੀ ਹੈ। ਪੰਜਾਬ ਦੇ ਵਿੱਚ ਨਸ਼ੇ ਬਹੁਤ ਭਿਆਨਕ ਰੂਪ ਧਾਰਨ ਕਰ ਗਏ ਨੇ ਤੇ ਇੱਕ ਹੱਸਦੇ ਵਸਦੇ ਘਰ ਨੂੰ ਕਿਵੇਂ ਉਜਾੜਤਾ, ਇਹਦੀ ਦਾਸਤਾਨ ਲਖਵਿੰਦਰ ਨਥੇਹੇ ਵਾਲੇ ਦੀ ਕਲਮ ਦੇ ਵਿੱਚੋਂ ਕਿਉਂ ਲਿਖੀ ਗਈ। ਗੱਭਰੂ ਜਵਾਨ ਪੂਰੇ ਕੜੀ ਵਰਗੇ, ਬਣ ਕੇ ਨਸ਼ੇੜੀ ਨਸ਼ੇ ਕੋਲੋਂ ਹਰ ਗਏ। ਸੁਪਨੇ ਸਜਾਏ ਪਤਨੀ ਦੇ ਸਾੜ ਤੇ, ਨਸ਼ਿਆਂ ਨੇ ਘਰ ਵਸਦੇ ਉਜਾੜ ਤੇ। ਨਸ਼ੇ ਦੇ ਵਪਾਰੀ ਚੋਬਰਾਂ ਨੂੰ ਭਾਲਦੇ, ਮੁਫਤ ਚ ਨਸ਼ਾ ਦੇ ਜਵਾਨੀ ਗਾਲਦੇ। ਨਸ਼ੇ ਵਾਲੇ ਪਿੰਜਰੇ ਚ ਫੜ ਤਾੜ ਤੇ, ਨਸ਼ਿਆਂ ਨੇ ਘਰ ਵਸਦੇ ਉਜਾੜ ਤੇ। ਦੇਖੋ ਦੇਖੀ ਬੱਚੇ ਨਸ਼ਿਆਂ ਤੇ ਲੱਗਦੇ, ਹੁੰਦੇ ਬਰਬਾਦ ਬੱਚੇ ਮੋਤੀ ਨਗ ਦੇ। ਸੂਈ ਲਾਉਂਦੇ ਚੋਰੀ ਉਹ ਹਰੇਕ ਨਾਰ ਤੇ, ਨਸ਼ਿਆਂ ਨੇ ਘਰ ਵਸਦੇ ਉਜਾੜ ਤੇ। ਆਪਣਾ ਹੀ ਘਰ ਹੈ ਨਸ਼ੇੜੀ ਲੁੱਟਦਾ, ਰੋਕਦੀ ਜੇ ਨਾਰੀ ਫੜ ਉਹਨੂੰ ਕੁੱਟਦਾ। ਦੇਹੀ ਵਾਲੇ ਅੰਗ ਕੁੱਟ ਕੇ ਉਖਾੜ ਤੇ, ਨਸ਼ਿਆਂ ਨੇ ਘਰ ਵਸਦੇ ਉਜਾੜ ਤੇ। ਨਸ਼ਾ ਲਿਆਓ ਮੈਨੂੰ ਮੇਰੀ ਜਾਨ ਜਾਵਦੀ, ਮਾਪਿਆਂ ਦੇ ਅੱਗੇ ਜਿੰਦ ਕੁਰਲਾਵਦੀ। ਮਾਪੇ ਨਾਰੀ ਬੱਚੇ ਸੂਲੀ ਉੱਤੇ ਚਾੜ੍ਹ ਤੇ, ਨਸ਼ਿਆਂ ਨੇ ਘਰ ਵਸਦੇ ਉਜਾੜ ਤੇ। ਪਿੰਡੇ ਉੱਤੇ ਪੀੜਾ ਵੱਧ ਨਾਰੀ ਜਰਦੀ, ਬੱਚੇ ਜੰਮ ਰਹੇ ਨਾ ਉਹ ਘਾਟ ਕਰਦੀ। ਖੱਦਰਾਂ ਦੇ ਫੁੱਲ ਪੈਰਾਂ 'ਚ ਲਤਾੜ ਤੇ, ਨਸ਼ਿਆਂ ਨੇ ਘਰ ਵਸਦੇ ਉਜਾੜ ਤੇ। ਰੱਬ ਅੱਗੇ ਬਿੰਦਾ ਹੈ ਅਰਜ਼ ਕਰਦਾ, ਲਖਵਿੰਦਰ ਹੈ ਰੱਬ ਦੇ ਅਰਜ਼ ਕਰਦਾ। ਬੱਚਾ ਸ਼ਰਧਾਲੂ ਬਣੇ ਗੁਰੂ ਘਰ ਦਾ, ਗੁਰੂ ਦੇ ਨਾ ਜਾਵੇ ਬੱਚਾ ਮਾਰੋ ਉਜਾੜ ਤੇ। ਨਸ਼ਿਆਂ ਨੇ ਘਰ ਵਸਦੇ ਉਜਾੜ ਤੇ, ਨਸ਼ਿਆਂ ਨੇ ਘਰ ਵਸਦੇ ਉਜਾੜ ਤੇ, ਨਸ਼ਿਆਂ ਨੇ ਘਰ ਵਸਦੇ ਉਜਾੜ ਤੇ।